ਇਹ ਜਿਹੜਾ ਬੱਸ ਹੈਗੀ ਆ, ਜਿਹੜੀ ਨਰੀਤਾ ਤੋਂ ਜਾਂਦੀ ਹੈ Tokyo ਤੇ ਗਿੰਜ਼ਾ, ਹਨਾ, ਸਟੇਸ਼ਨ ਤੇ ਜਾਂਦੀ ਹੈ। ਸੋ ਇਹ ਏਅਰਪੋਰਟ ਤੇ ਤੁਹਾਨੂੰ ਜਦੋਂ ਤੁਸੀਂ ਐਗਜ਼ਿਟ ਹੁੰਦੇ ਹੋ, ਕਸਟਮ ਕਲੀਅਰ ਕਰਕੇ ਬਾਹਰ ਆਉਂਦੇ ਹੋ ਨਾ, ਤੇ ਉੱਥੇ ਆ ਕੇ ਤੁਹਾਨੂੰ ਇਹ ਅਹ, ਇਹ ਬੱਸ ਦਾ ਨਾ ਉੱਥੇ ਤੁਹਾਨੂੰ ਨਜ਼ਰ ਆ ਜਾਂਦਾ ਬੋਰਡ ਲੱਗਿਆ ਹੋਇਆ, ਇਹ ਐਲ ਸੀ ਸੀ ਬੱਸ। ਤੇਰਾਂ ਸੌ ਯੈਨ ਲੱਗਦਾ ਇੱਕ ਬੰਦੇ ਦਾ ਕਿਰਾਇਆ ਤੋਂ Tokyo station, ਜੇ ਆਪਾਂ ਨਰੀਤਾ ਤੋਂ ਜਾਂਦੇ ਹਾਂ, ਠੀਕ ਹੈ। ਹਾਂ, ਦਸ ਮਿੰਟ ਬਾਅਦ ਸਰਵਿਸ ਹੈ ਇਸ ਬੱਸ ਦੀ। ਸੋ ਉਹਦੀ ਲੈ ਲਈ ਹੈ ਟਿਕਟ ਤੇ ਹੁਣ Tokyo ਦੇਖਦੇ ਹਾਂ ਕਿੰਨੇ ਵਜੇ ਪਹੁੰਚਦੇ ਆ। ਕਹਿੰਦੇ ਇੱਕ ਘੰਟਾ ਪੰਦਰਾਂ ਮਿੰਟ ਲੱਗਦੇ ਨੇ, ਇੱਕ ਘੰਟਾ ਪੰਦਰਾਂ ਮਿੰਟ। ਸੋ ਆਹ ਬੱਸ ਹੈ, ਠੀਕ ਹੈ। ਦੋਨੋਂ ਪਾਸੇ ਦੋ ਦੋ ਸੀਟਸ, ਦੋਨੋਂ ਪਾਸੇ ਦੋ ਦੋ ਸੀਟਸ ਹੈ। ਇੱਕ ਘੰਟਾ ਪੰਦਰਾਂ ਮਿੰਟ ਦਾ ਟਾਈਮ ਲੈਂਦੇ ਨੇ ਪਹੁੰਚਾਉਣ ਦਾ।